ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਲਿਖਤ ਹੈ, ਜਿਸ ਦਾ ਸਿਰਲੇਖ ਹੈ ਇਕ ਸਾਂਈ ਲੋਕ ਦੇ ਮਨ ਦੀ ਹੁਲਾਸ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਜੇ ਖੁਸ਼ ਜੀਵਨ ਲੋੜਿਆ ਚਾਹੇ, ਸੰਗ ਨਾ ਕਰੀਂ ਅਮੀਰਾਂ ਦਾ। ਦੁਆਰਾ ਦੌਲਤ ਪੂਜ ਨਾ ਸੇਵੀਂ, ਰੰਗ ਨਾ ਲਈਂ ਵਜ਼ੀਰਾਂ ਦਾ। ਰਾਜੇ ਤੇ ਸ਼ਾਹਜ਼ਾਦੇ ਛੱਡੀਂ, ਅੰਗਲੀ ਕਰ ਫਕੀਰਾਂ ਦਾ। ਦਿਲ ਜੋ ਹੈਂਕੜ ਕਾਬੂ ਕੀਤਾ, ਚੰਗ ਪਿਆ ਜਾਗੀਰਾਂ ਦਾ। ਦੂਰ ਰਹੀਂ ਉਸ ਆਰੇ ਦਿਲ ਤੋਂ, ਢੰਗ ਬੁਰਾ ਦਿਲ ਚੀਰਾਂ ਦਾ। ਮਾਇਆ ਸਰਪਨੀ ਜਿਸ ਦੇ ਵਸਦੀ, ਡੰਗ ਰਚੇ ਵਿਹੁਤੀਰਾਂ ਦਾ। ਲੋੜ ਜੇ ਬਣਨ ਨਿਸ਼ਾਨੇ ਦੀ ਹੋ, ਮੰਗ ਸੋ ਸੰਗ ਡੰਗੀਰਾਂ ਦਾ। ਭਾਵ ਤਦ ਤੂੰ ਡੰਗ ਮਾਰਨ ਵਾਲਿਆਂ ਦਾ ਬੇਸ਼ੱਕ ਸੰਗ ਮੰਗ ਲੈ। ਦਿਲ ਦੀ ਪਤ ਦਿਲ ਰੱਖ ਨਾ ਜਾਣੈ, ਸੰਗ ਜਾਣੇ ਬੇਪੀਰਾਂ ਦਾ। ਭਾਵ ਉਸ ਤੋਂ ਸੰਗ ਦੂਰ ਰਹੋ ਤੇ ਉਸ ਦਾ ਦਿਲ ਤੇ ਉਸ ਦਿਲ ਨੂੰ ਬੇਪੀਰਾ ਜਾਣ। ਹਾਂਜੀ, ਮਾਇਆ ਸਰਪਨੀ ਜਿਸ ਦੇ ਵਸਦੀ, ਡੰਗ ਰਚੋ ਵਿਉਤੀਰਾਂ ਦਾ। ਲੋੜ ਜੇ ਬਣਨ ਨਿਸ਼ਾਨੇ ਦੀ ਹੋ, ਮੰਗ ਸੋ ਸੰਗ ਡੰਗੀਰਾਂ ਦਾ। ਦਿਲ ਦੀ ਪਤ ਦਿਲ ਰੱਖ ਨਾ ਜਾਣੈ, ਸੰਗ ਜਾਣ ਬੇਪੀਰਾਂ ਦਾ। ਦਿਲ ਮੰਦਰ ਵਿੱਚ ਸਾਈਂ ਵਸੇ, ਤੰਗ ਕਰੇ ਜੋ ਕੀਰਾਂ ਦਾ। ਭਾਵ ਦਿਲ ਦੁਖਾਣ ਵਾਲਾ ਕਮੀਨਾ ਹੈ। ਸਾਈਂ ਮੰਦਰ ਢਾਉਣ ਵਾਲਾ, ਅੰਗ ਨਾ ਛੋ ਦਿਲਗੀਰਾਂ ਦਾ। ਭਾਵ ਉਹਨਾਂ ਦੇ ਨੇੜੇ ਨਾ ਲੱਗ। ਸੁੱਕੀ ਰੋਟੀ ਠੰਡਾ ਪਾਣੀ, ਛੰਗ ਛਾਏ ਛਾਵੀਰਾਂ ਦਾ। ਭਾਵ ਸਾਏਦਾਰ ਬ੍ਰਿਛਾਂ ਦੀ ਚੰਗੀ ਹੋਵੇ। ਗੁਰਮੁਖ ਸੰਦੀ ਸੰਗਤ ਹੋਵੇ, ਪੰਗ ਧਰਮ ਬੇਪੀਰਾਂ ਦਾ। ਪੰਗ ਤੋਂ ਭਾਵ ਹੈ ਆਸਰਾ। ਸਾਈਂ ਨਾਲ ਨਿਹੋ ਜੀ ਲੱਗਾ, ਤੰਗ ਨਾ ਕਿਸੇ ਤੰਗੀਰਾਂ ਦਾ। ਤੰਗੀਰਾਂ ਤੋਂ ਭਾਵ ਹੈ ਕਿਸੇ ਤੰਗੀ ਦੇਣ ਵਾਲੇ ਦਾ। ਹਾਂਜੀ, ਸਾਈਂ ਨਾਲ ਨਿਹੋ ਜੀ ਲੱਗਾ, ਤੰਗ ਨਾ ਕਿਸੇ ਤੰਗੀਰਾਂ ਦਾ। ਵਸ ਖੁਸ਼ੀ ਹਰਦਮ ਹੱਸ ਪਿਆਰੇ, ਸੰਗ ਨਾ ਕਰੀਂ ਅਮੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।